ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਫਾਰਸ ਦੇ ਰੇਗਿਸਤਾਨ ਵਿੱਚ ਇੱਕ ਸੂਫੀ ਸੰਤ ਰਹਿੰਦੇ ਸਨ, ਜਿਨ੍ਹਾਂ ਦਾ ਨਾਮ ਸੀ ਬਾਬਾ ਤਕੀ। ਉਹ ਇੱਕ ਅਧਿਆਤਮਿਕ ਵਿਅਕਤੀ ਸਨ, ਜਿਨ੍ਹਾਂ ਨੇ ਸੰਸਾਰ ਦੀਆਂ ਗਹਿਰਾਈਆਂ ਨੂੰ ਸਮਝਣ ਲਈ ਗ੍ਰਹਿਸਥ ਜੀਵਨ ਤਿਆਗ ਦਿੱਤਾ ਸੀ। ਉਹਨਾਂ ਕੋਲ ਅਸੀਮ ਗਿਆਨ ਸੀ ਤੇ ਉਹਨਾਂ ਦੇ ਸ਼ਬਦਾਂ ਵਿੱਚ ਅਜਿਹੀ ਤਾਕਤ ਸੀ ਕਿ ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ ਜੀਵਨ ਦਾ ਮਾਰਗਦਰਸ਼ਨ ਲੈ ਲੈਂਦੇ ਸਨ। ਬਾਬਾ ਤਕੀ ਦੀ ਪ੍ਰਸਿੱਧੀ ਦੂਰ-ਦੂਰ ਤੱਕ ਫੈਲ ਚੁੱਕੀ ਸੀ। ਉਹ ਕਿਸੇ ਨੂੰ ਵੀ ਧਨ, ਸੁੱਖ, ਸੰਪਤੀ ਜਾਂ ਰਾਜ ਸੱਤਾ ਦਾ ਵਰਦਾਨ ਨਹੀਂ ਦਿੰਦੇ ਸਨ, ਬਲਕਿ ਕੇਵਲ ਗਿਆਨ ਤੇ ਸੱਚ ਦਾ ਪ੍ਰਕਾਸ਼ ਵਿਖਾਉਂਦੇ ਸਨ। ਉਹਨਾਂ ਦੀਆਂ ਸਿੱਖਿਆਵਾਂ ਸੌਖੀਆਂ ਸਨ, ਪਰ ਉਹ ਉਹਨਾਂ ਵਿੱਚ ਡੂੰਘੀ ਤੇ ਆਤਮਿਕ ਤਾਕਤ ਸੀ। ਇੱਕ ਰਾਤ ਜਦੋਂ ਰੇਤ ਠੰਡੀ ਹੋ ਰਹੀ ਸੀ, ਆਕਾਸ਼ ਤਾਰਿਆਂ ਨਾਲ ਚਮਕ ਰਿਹਾ ਸੀ, ਹਵਾ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਤਦ ਇੱਕ ਅਮੀਰ ਵਪਾਰੀ ਜਮਾਲੁਦੀਨ ਬਾਬਾ ਤਕੀ ਦੇ ਡੇਰੇ ਤੇ ਆਇਆ। ਵਪਾਰੀ ਦੇ ਚਿਹਰੇ ਤੇ ਚਿੰਤਾ ਝਲਕ ਰਹੀ ਸੀ, ਉਸ ਦੀਆਂ ਅੱਖਾਂ ਵਿੱਚ ਡਰ ਸੀ ਤੇ ਉਸ ਦੇ ਮੱਥੇ ਤੇ ਗਹਿਰੀਆਂ ਲੀਕਾਂ ਪਈਆਂ ਹੋਈਆਂ ਸਨ। ਉਹ ਬਾਬਾ ਤਕੀ ਦੇ ਚਰਨਾਂ 'ਚੋਂ ਡਿੱਗ ਪਿਆ ਤੇ ਬੋਲਿਆ, ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਹਾਂ। ਮੇਰੇ ਜੀਵਨ ਵਿੱਚ ਸਭ ਕੁਝ ਹੈ, ਧਨ, ਦੌਲਤ, ਸ਼ੋਹਰਤ, ਪਰਿਵਾਰ, ਨੌਕਰ ਚਾਕਰ, ਵੀ ਸਭ ਕੁਝ, ਪਰ ਫਿਰ ਵੀ ਮੇਰਾ ਮਨ ਅਸ਼ਾਂਤ ਰਹਿੰਦਾ। ਹਰ ਵਾਰ ਜਦੋਂ ਮੈਂ ਕੋਈ ਵਪਾਰ ਕਰਦਾ ਤਾਂ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ। ਕਦੇ ਮੇਰਾ ਧਨ ਚੋਰੀ ਹੋ ਜਾਂਦਾ, ਕਦੇ ਮੇਰੀ ਫਸਲ ਬਰਬਾਦ ਹੋ ਜਾਂਦੀ, ਕਦੇ ਮੇਰੇ ਆਪਣੇ ਲੋਕ ਮੈਨੂੰ ਧੋਖਾ ਦੇ ਜਾਂਦੇ ਹਨ। ਮੈਨੂੰ ਸਮਝ ਹੀ ਨਹੀਂ ਆਉਂਦੀ ਮੇਰੀ ਇਹ ਦਸ਼ਾ ਕਿਉਂ ਹੋ ਰਹੀ ਹੈ। ਬਾਬਾ ਤਕੀ ਨੇ ਉਸ ਦੀਆਂ ਅੱਖਾਂ ਵਿੱਚ ਝਾਤੀ ਮਾਰੀ। ਉਹ ਮੁਸਕਰਾਏ ਤੇ ਬੋਲੇ, ਪੁੱਤਰ, ਇਹ ਸਭ ਤੇਰੇ ਪਿਛਲੇ ਜਨਮਾਂ ਦਾ ਕਰਜ਼ਾ ਹੈ ਜੋ ਤੈਨੂੰ ਚੁਕਾਉਣਾ ਹੀ ਪਵੇਗਾ। ਵਪਾਰੀ ਹੱਕਾ ਬੱਕਾ ਰਹਿ ਗਿਆ। ਉਸਨੇ ਹੈਰਾਨੀ ਨਾਲ ਪੁੱਛਿਆ, ਪਿਛਲੇ ਜਨਮ ਦਾ? ਪਰ ਬਾਬਾ ਜੀ, ਮੈਨੂੰ ਤਾਂ ਆਪਣੇ ਇਸ ਜਨਮ ਤੇ ਵੀ ਪੂਰੀ ਯਾਦ ਨਹੀਂ ਆ, ਫਿਰ ਮੈਂ ਕਿਵੇਂ ਮੰਨ ਲਵਾਂ ਕਿ ਮੇਰੇ ਉੱਤੇ ਕੋਈ ਕਰਜ਼ਾ ਹੈ? ਬਾਬਾ ਤਕੀ ਨੇ ਕਿਹਾ, ਪੁੱਤਰ, ਜੋ ਕਰਮ ਅਸੀਂ ਇਸ ਜੀਵਨ ਵਿੱਚ ਕਰਦੇ ਹਾਂ ਉਹ ਸਿਰਫ ਇਸ ਜੀਵਨ 'ਚ ਫਲ ਨਹੀਂ ਦਿੰਦੇ। ਕੁਝ ਕਰਮਾਂ ਦਾ ਫਲ ਤੁਰੰਤ ਮਿਲ ਜਾਂਦਾ, ਕੁਝ ਥੋੜਾ ਸਮਾਂ ਬਾਅਦ ਤੇ ਕੁਝ ਜਨਮਾਂ ਬਾਅਦ ਲਿਆ ਜਾਂਦਾ। ਇਹ ਨਿਯਮ ਅਟਲ ਆ, ਜੋ ਕਰਜ਼ ਲਿਆ ਗਿਆ ਉਹ ਚੁਕਾਉਣਾ ਹੀ ਪਵੇਗਾ, ਚਾਹੇ ਉਹ ਧਨ ਦਾ ਹੋਵੇ, ਪ੍ਰੇਮ ਦਾ ਹੋਵੇ ਜਾਂ ਕਿਸੇ ਨਾਲ ਕੀਤੇ ਅਨਿਆਂ ਦਾ ਹੋਵੇ। ਪਰ ਵਪਾਰੀ ਨੂੰ ਇਹ ਗੱਲ ਸਮਝ ਨਹੀਂ ਆਈ। ਉਹ ਬੋਲਿਆ, ਬਾਬਾ ਜੀ, ਜੇਕਰ ਇਹ ਸੱਚ ਆ ਤਾਂ ਕੀ ਮੈਂ ਆਪਣੇ ਪਿਛਲੇ ਜਨਮਾਂ ਦਾ ਸਾਰੀਆਂ ਘਟਨਾਵਾਂ ਨੂੰ ਵੇਖ ਸਕਦਾ? ਮੈਂ ਇਹ ਜਾਣ ਸਕਦਾ ਕਿ ਮੈਂ ਕਿਹੜਾ ਪਾਪ ਕੀਤਾ ਸੀ ਜਿਸ ਕਰਕੇ ਅੱਜ ਮੈਂ ਇੰਨਾ ਦੁਖੀ ਹਾਂ? ਬਾਬਾ ਤਕੀ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਸਿਰ ਹਿਲਾਇਆ ਤੇ ਕਿਹਾ, ਪੁੱਤਰ, ਜੇਕਰ ਤੂੰ ਵਾਕਿਆ ਹੀ ਸੱਚ ਨੂੰ ਦੇਖਣਾ ਚਾਹੁੰਦਾ ਤਾਂ ਮੈਂ ਤੇਰੀ ਚੇਤਨਾ ਨੂੰ ਤੇਰੇ ਅਤੀਤ ਵਿੱਚ ਲੈ ਜਾ ਸਕਦਾ, ਪਰ ਇਹ ਧਿਆਨ ਰੱਖੀਂ, ਜੋ ਕੁਝ ਵੀ ਤੂੰ ਦੇਖੇਂਗਾ ਉਹ ਤੇਰੇ ਮਨ ਵਿੱਚ ਪੀੜਾ ਵੀ ਲਿਆ ਸਕਦਾ। ਤੇਰੇ ਵਿੱਚ ਸੱਚ ਨੂੰ ਸਹਿਣ ਦੀ ਤਾਕਤ ਹੋਣੀ ਚਾਹੀਦੀ ਹੈ। ਵਪਾਰੀ ਨੇ ਪੱਕਾ ਇਰਾਦਾ ਕੀਤਾ, ਮੈਂ ਸੱਚ ਨੂੰ ਜਾਣਨ ਲਈ ਤਿਆਰ ਹਾਂ ਬਾਬਾ ਜੀ। ਬਾਬਾ ਤਕੀ ਨੇ ਵਪਾਰੀ ਨੂੰ ਆਪਣੀ ਕੁਟੀਆ ਵਿੱਚ ਬੁਲਾਇਆ। ਉੱਥੇ ਇੱਕ ਦੀਵਾ ਜਲ ਰਿਹਾ ਸੀ ਜਿਸ ਦੀ ਹੌਲੀ-ਹੌਲੀ ਰੋਸ਼ਨੀ ਫੈਲ ਰਹੀ ਸੀ। ਕਮਰੇ ਵਿੱਚ ਸੁਗੰਧਤ ਧੂਪ ਬਲ ਰਹੀ ਸੀ। ਬਾਬਾ ਤਕੀ ਨੇ ਇੱਕ ਸ਼ਾਂਤ ਮੰਤਰ ਬੋਲਿਆ ਤੇ ਵਪਾਰੀ ਨੂੰ ਧਿਆਨ ਦੀ ਅਵਸਥਾ ਵਿੱਚ ਪਹੁੰਚਾਉਣ ਲੱਗੇ। ਹੌਲੀ-ਹੌਲੀ ਵਪਾਰੀ ਦੀਆਂ ਅੱਖਾਂ ਬੰਦ ਹੋ ਗਈਆਂ, ਉਸ ਦਾ ਸਰੀਰ ਸ਼ਾਂਤ ਹੋ ਗਿਆ ਤੇ ਉਸ ਦੀ ਚੇਤਨਾ ਇੱਕ ਡੂੰਘੀ ਅਤੀਤ ਦੀ ਯਾਤਰਾ ਤੇ ਨਿਕਲ ਪਈ। ਜਮਾਲੁਦੀਨ ਨੇ ਵੇਖਿਆ ਕਿ ਉਹ ਪਿਛਲੇ ਜਨਮ ਵਿੱਚ ਅਬਦੁਲ ਨਾਂ ਦਾ ਇੱਕ ਅਮੀਰ ਸ਼ਾਹੂਕਾਰ ਸੀ। ਉਹ ਇੱਕ ਲੋਭੀ ਤੇ ਨਿਰਦਈ ਵਿਅਕਤੀ ਸੀ। ਉਸ ਦੀ ਦੁਕਾਨ ਤੇ ਪਿੰਡ ਦੇ ਗਰੀਬ ਕਿਸਾਨ ਤੇ ਮਜ਼ਦੂਰ ਕਰਜ਼ਾ ਲੈਣ ਆਉਂਦੇ ਹਨ, ਪਰ ਉਹ ਉਹਨਾਂ ਤੋਂ ਬਹੁਤ ਹੀ ਜ਼ਿਆਦਾ ਵਿਆਜ ਲੈਂਦਾ। ਜੇਕਰ ਕੋਈ ਸਮੇਂ ਤੇ ਕਰਜ਼ਾ ਨਹੀਂ ਚੁਕਾ ਸਕਦਾ ਤਾਂ ਉਹ ਉਸ ਦੀ ਜ਼ਮੀਨ, ਘਰ, ਇੱਥੋਂ ਤੱਕ ਕਿ ਉਹਦੇ ਪਸ਼ੂ ਵੀ ਖੋਹ ਲੈਂਦਾ। ਇੱਕ ਦਿਨ ਇੱਕ ਗਰੀਬ ਕਿਸਾਨ ਜੋਸਫ ਉਸ ਦੀ ਦੁਕਾਨ ਤੇ ਆਇਆ। ਉਹ ਬਹੁਤ ਹੀ ਪਰੇਸ਼ਾਨ ਸੀ। ਉਸ ਦੀ ਬੇਟੀ ਦਾ ਵਿਆਹ ਸੀ, ਪਰ ਉਸ ਕੋਲ ਧਨ ਨਹੀਂ ਸੀ। ਜੋਸਫ ਨੇ ਸ਼ਾਹੂਕਾਰ ਅੱਗੇ ਫਰਿਆਦ ਕੀਤੀ, ਪਰ ਅਬਦੁਲ ਨੇ ਉਸ ਤੇ ਧਿਆਨ ਹੀ ਨਹੀਂ ਦਿੱਤਾ। ਉਸਨੇ ਕਿਸਾਨ ਨੂੰ ਬਹੁਤ ਉੱਚੇ ਵਿਆਜ ਤੇ ਕਰਜ਼ਾ ਦਿੱਤਾ ਤੇ ਸ਼ਰਤ ਰੱਖੀ ਬਈ ਜੇਕਰ ਸਮੇਂ ਤੇ ਪੈਸੇ ਨਾ ਲੁਟਾਏ ਗਏ ਤਾਂ ਉਸ ਦੀ ਜ਼ਮੀਨ ਸ਼ਾਹੂਕਾਰ ਦੀ ਹੋ ਜਾਵੇਗੀ। ਜੋਸਫ ਨੇ ਪੂਰੀ ਮਿਹਨਤ ਕੀਤੀ, ਪਰ ਜਦੋਂ ਪੈਸੇ ਨਹੀਂ ਲੁਟਾ ਸਕਿਆ ਵਾਪਸ ਤਾਂ ਸ਼ਾਹੂਕਾਰ ਨੇ ਬੇਰਹਿਮੀ ਨਾਲ ਉਸ ਦੀ ਜ਼ਮੀਨ ਖੋਹ ਲਈ। ਜੋਸਫ ਤੇ ਉਸ ਦੀ ਬੀਵੀ ਤੇ ਉਸ ਦੀ ਬੱਚੀ ਦਰ-ਦਰ ਦੀਆਂ ਠੋਕਰਾਂ ਖਾਣ ਲੱਗੇ। ਭੁੱਖ ਤੇ ਦੁੱਖ ਨਾਲ ਉਹਨਾਂ ਦੀ ਮੌਤ ਹੋ ਗਈ। ਮਰਦੇ ਸਮੇਂ ਕਿਸਾਨ ਨੇ ਅਸਮਾਨ ਵੱਲ ਵੇਖਦੇ ਹੋਏ ਇੰਨਾ ਕਿਹਾ ਕਿ ਪਰਮਾਤਮਾ, ਜੇਕਰ ਇਸ ਸੰਸਾਰ ਵਿੱਚ ਨਿਆਂ ਵਾ ਤਾਂ ਇਸ ਨੂੰ ਇਸ ਦਾ ਫਲ ਜ਼ਰੂਰ ਮਿਲੇ, ਜਿਹਨੇ ਧੋਖੇ ਨਾਲ ਮੇਰੀ ਸਾਰੀ ਜ਼ਮੀਨ ਜਾਇਦਾਦ ਮੇਰੇ ਕੋਲੋਂ ਲੈ ਲਈ ਤੇ ਮੈਂ ਆਹ ਹਾਲਤ ਵਿੱਚ ਪਹੁੰਚਿਆ ਵਾਂ। ਜਦੋਂ ਵਪਾਰੀ ਨੇ ਇਹ ਸਭ ਦੇਖਿਆ ਤਾਂ ਉਸ ਦੀ ਰੂਹ ਕੰਬ ਉੱਠੀ। ਹੁਣ ਉਸ ਨੂੰ ਸਮਝ ਆਇਆ ਕਿ ਕਿਉਂ ਇਸ ਜਨਮ ਵਿੱਚ ਉਹਨੂੰ ਇੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਜੋ ਜ਼ਮੀਨ ਉਸਨੇ ਪਿਛਲੇ ਜਨਮ ਵਿੱਚ ਅਨਿਆਂ ਨਾਲ ਹਾਸਲ ਕੀਤੀ ਸੀ, ਹੁਣ ਉਹ ਇਸ ਜਨਮ ਵਿੱਚ ਕਿਸੇ ਨਾ ਕਿਸੇ ਕਾਰਨ ਉਹਦਾ ਨੁਕਸਾਨ ਹੋ ਰਿਹਾ। ਜਿਸ ਤਰੀਕੇ ਨਾਲ ਉਸਨੇ ਗਰੀਬਾਂ ਨੂੰ ਤੜਪਾਇਆ ਸੀ, ਉਸੇ ਤਰ੍ਹਾਂ ਉਹ ਹੁਣ ਖੁਦ ਦਰਦ ਸਹਿ ਰਿਹਾ ਸੀ। ਵਪਾਰੀ ਦੀਆਂ ਅੱਖਾਂ ਖੁੱਲੀਆਂ, ਉਹ ਕੰਬ ਰਿਹਾ ਸੀ। ਉਸਨੇ ਬਾਬਾ ਤਕੀ ਦੇ ਚਰਨ ਫੜ ਲਏ ਤੇ ਰੋਂਦੇ ਹੋਏ ਬੋਲਿਆ, ਬਾਬਾ, ਕੀ ਮੈਂ ਇਸ ਕਰਮ ਤੋਂ ਮੁਕਤ ਨਹੀਂ ਹੋ ਸਕਦਾ? ਕੀ ਇਸ ਕਰਜ਼ ਨੂੰ ਚੁਕਾਉਣ ਦਾ ਕੋਈ ਹੋਰ ਉਪਾਅ ਨਹੀਂ ਹੈਗਾ? ਬਾਬਾ ਤਕੀ ਨੇ ਪ੍ਰੇਮ ਨਾਲ ਉਸ ਦੇ ਸਿਰ ਤੇ ਹੱਥ ਫੇਰਿਆ ਤੇ ਬੋਲੇ, ਪੁੱਤਰ, ਹਰ ਆਤਮਾ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੁਗਤਣਾ ਪੈਂਦਾ, ਪਰ ਜੇਕਰ ਤੂੰ ਇਸ ਜੀਵਨ ਵਿੱਚ ਆਪਣੇ ਪਾਪਾਂ ਦਾ ਨਿਵਾਰਣ ਕਰ ਲਵੇਂ ਤਾਂ ਤੈਨੂੰ ਨਵੇਂ ਜਨਮ ਵਿੱਚ ਇਹ ਕਰਜ਼ਾ ਨਹੀਂ ਚੁਕਾਉਣਾ ਪਵੇਗਾ। ਇਸ ਜਨਮ ਵਿੱਚ ਤੈਨੂੰ ਆਪਣੀ ਸੰਪਤੀ ਦਾ ਵੱਡਾ ਹਿੱਸਾ ਦਾਨ ਕਰਨਾ ਪਵੇਗਾ, ਭੁੱਖਿਆਂ ਨੂੰ ਭੋਜਨ ਖਵਾਉਣਾ ਪਵੇਗਾ ਤੇ ਜਿਨ੍ਹਾਂ ਨਾਲ ਤੂੰ ਅਨਿਆਏ ਕੀਤਾ ਏ, ਉਹਨਾਂ ਦੇ ਵੰਸ਼ਜ ਕੋਲੋਂ ਮਾਫੀ ਮੰਗਣੀ ਪਵੇਗੀ। ਸਿਰਫ ਪ੍ਰੇਮ, ਦਇਆ ਤੇ ਸੇਵਾ ਰਾਹੀਂ ਹੀ ਤੂੰ ਇਸ ਕਰਜ਼ ਨੂੰ ਚੁਕਾ ਸਕਦਾ ਏ। ਉਸ ਦਿਨ ਤੋਂ ਬਾਅਦ ਵਪਾਰੀ ਨੇ ਆਪਣੀ ਪੂਰੀ ਸੰਪਤੀ ਦਾਨ ਕਰ ਦਿੱਤੀ। ਉਹ ਗਰੀਬਾਂ ਦੀ ਸੇਵਾ ਕਰਨ ਲੱਗ ਪਿਆ। ਉਸਨੇ ਕਈ ਆਸ਼ਰਮ ਬਣਾਏ ਜਿੱਥੇ ਭੁੱਖਿਆਂ ਨੂੰ ਭੋਜਨ ਮਿਲਦਾ। ਉਸਨੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਿਨ੍ਹਾਂ ਦੇ ਪੂਰਵਜਾਂ ਨਾਲ ਉਸਨੇ ਅਨਿਆਏ ਕੀਤਾ ਸੀ। ਹੌਲੀ-ਹੌਲੀ ਉਸ ਦੀਆਂ ਸਮੱਸਿਆਵਾਂ ਖਤਮ ਹੋਣ ਲੱਗੀਆਂ ਤੇ ਉਸ ਦੇ ਹਿਰਦੇ ਵਿੱਚ ਬੇਅੰਤ ਸ਼ਾਂਤੀ ਦਾ ਅਨੁਭਵ ਹੋਣ ਲੱਗਾ। ਬਾਬਾ ਤਕੀ ਨੇ ਰੂਹਾਨੀ ਗਿਆਨ ਦਿੰਦੇ ਹੋਏ ਕਿਹਾ, ਕਰਮਾਂ ਦਾ ਹਿਸਾਬ ਜ਼ਰੂਰ ਚੁਕਾਉਣਾ ਪੈਂਦਾ, ਪਰ ਜੇਕਰ ਜੀਵਨ ਨੂੰ ਪ੍ਰੇਮ, ਸੇਵਾ ਤੇ ਦਇਆ ਵਿੱਚ ਸਮਰਪਿਤ ਕੀਤਾ ਜਾਵੇ ਤਾਂ ਸਾਰੇ ਕਰਜ਼ ਪ੍ਰੇਮ ਨਾਲ ਚੁਕਾਏ ਜਾ ਸਕਦੇ ਹਨ। ਰੇਗਿਸਤਾਨ ਵਿੱਚ ਰਾਤ ਡੂੰਘੀ ਹੋ ਚੁੱਕੀ ਸੀ, ਪਰ ਉਸ ਵਪਾਰੀ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸਵੇਰਾ ਹੋ ਗਿਆ ਸੀ। ਸੋ ਦੋਸਤੋ, ਇਹ ਕਹਾਣੀ ਸਾਨੂੰ ਇਹ ਅਹਿਸਾਸ ਕਰਾਉਂਦੀ ਏ ਕਿ ਜੀਵਨ ਕੇਵਲ ਭੋਗ ਲਈ ਨਹੀਂ, ਬਲਕਿ ਸੇਵਾ ਤੇ ਪ੍ਰੇਮ ਲਈ ਆ। ਜੇਕਰ ਅਸੀਂ ਆਪਣੇ ਹਰ ਕਰਮ ਨੂੰ ਇਮਾਨਦਾਰੀ, ਦਇਆ ਤੇ ਨਿਆਂ ਦੇ ਨਾਲ ਕਰੀਏ ਤਾਂ ਜੀਵਨ ਵਿੱਚ ਕਦੇ ਵੀ ਕੋਈ ਡਰ ਜਾਂ ਦੁੱਖ ਨਹੀਂ ਰਹੇਗਾ। ਬੁਰੇ ਕਰਮਾਂ ਨੂੰ ਸਿਰਫ ਪ੍ਰੇਮ ਤੇ ਸੇਵਾ ਰਾਹੀਂ ਹੀ ਬਦਲਿਆ ਜਾ ਸਕਦਾ ਏ। ਕਰਮਾਂ ਦਾ ਹਿਸਾਬ ਚੁਕਾਉਣਾ ਹੀ ਪੈਂਦਾ, ਪਰ ਜੇਕਰ ਉਹ ਪ੍ਰੇਮ ਨਾਲ ਚੁਕਾਇਆ ਜਾਵੇ ਤਾਂ ਉਹ ਕਰਜ਼ ਨਹੀਂ ਬਲਕਿ ਅਸ਼ੀਰਵਾਦ ਬਣ ਜਾਂਦਾ ਏ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਤੇ ਐਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਬਹੁਤ ਜ਼ਿਆਦਾ ਰੱਖਣਾ ਖਿਆਲ। ਰੱਬ ਰਾਖਾ।